ਭਾਨਾ ਸਿੱਧੂ ਹੋ ਗਿਆ ਤੱਤਾ। ਹੁਣ ਮੋਹਾਲੀ ਦੇ ਵਿੱਚ ਕਈ ਏਜੰਟਾਂ ਦੀ ਖੈਰ ਨਹੀਂ ਹੈ। ਜੋ ਠੱਗ ਏਜੰਟ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ, ਉਹਨਾਂ ਦੇ ਨਾਲ ਧੋਖਾਧੜੀ ਕਰਕੇ, ਮੋਟੇ ਪੈਸੇ ਖਾ ਕੇ, ਉਹਨਾਂ ਨੂੰ ਲਾਰਾ ਲੱਪਾ ਲਾ ਕੇ, ਵਿਦੇਸ਼ ਭੇਜਣ ਦੇ ਝਾਂਸੇ ਦੇ ਵਿੱਚ ਫਸਾ ਕੇ ਮੋਟੀ ਕਮਾਈ ਕਰਦੇ ਨੇ, ਉਹਨਾਂ ਦੇ ਵਿਰੁੱਧ ਭਾਨਾ ਸਿੱਧੂ ਲਗਾਤਾਰ ਮੋਰਚਾ ਖੋਲ੍ਹ ਰਿਹਾ। ਹੁਣ ਮੋਹਾਲੀ ਦੇ ਵਿੱਚ ਕਈ ਠੱਗ ਏਜੰਟਾਂ ਦੇ ਖਿਲਾਫ ਭਾਨਾ ਸਿੱਧੂ ਨੇ ਆਪਣਾ ਗੁੱਸਾ ਦਿਖਾਇਆ। ਆਖਰ ਕੌਣ ਨੇ ਉਹ? ਤਾਂ ਭਾਨਾ ਸਿੱਧੂ ਦੇ ਖਿਲਾਫ ਕਿਸ ਤਰੀਕੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਦੂਜੇ ਪਾਸੇ ਭਾਨਾ ਸਿੱਧੂ ਫਿਰ ਕਿਵੇਂ ਚੇਤਾਵਨੀ ਦੇ ਰਿਹਾ ਉਹ।
ਹੋਣਗੇ, ਹੈਗੇ ਨੇ 30% ਪੈਸਾ ਕਰਪਟ ਖਾਣ ਵਾਲੇ ਹੈਗੇ ਨੇਗੇ, ਪਰ ਜਿਹੜੇ ਵਧੀਆ ਚੰਗੇ ਅਫਸਰ ਨੇ ਨਾ, ਉਹ ਨਹੀਂ ਮੇਰੇ ਤੇ ਕਾਰਵਾਈ ਕਰਦੇ। ਹੁਣ ਉਹਨਾਂ ਨੂੰ ਪਤਾ ਹੈ ਵੀ ਭਾਨਾ ਸਹੀ ਕੰਮ ਕਰਦਾ। ਤੁਸੀਂ 5 ਰੁਪਏ ਮੇਰੇ ਤੇ ਸਾਬਤ ਕਰ ਦਿਓ। ਅੱਜ ਕਰੋੜਾਂ ਰੁਪਈਆ ਲੋਕਾਂ ਨੇ ਡੈਰੀਆਂ ਭਰਤੀਆਂ, ਗਲ ਕਟਾ ਕੇ ਚੌਂਕ ਦੇ ਵਿੱਚ ਟੰਗ ਦਿਓ ਮੇਰਾ। ਤੁਸੀਂ ਕਰਦੇ ਕੀ ਫਿਰਦੇ ਹੋ? ਤੁਸੀਂ ਕਾਰਵਾਈਆਂ ਮੇਰੇ ਤੇ ਕਰਾਉਣ ਨੂੰ ਫਿਰਦੇ ਹੋ। ਕਰਾਓ ਕਾਰਵਾਈ, ਕਿੰਨੇ ਵਾਰੀ ਕੀ ਕਰ ਦੋਗੇ? ਮੈਨੂੰ ਜੇਲ੍ਹ ਭੇਜ ਦੋਗੇ, ਜੇਲ੍ਹ ਚੋਂ ਫੇਰ ਮੈਂ ਬਾਹਰ ਆ ਜੂੰ, ਮਹੀਨੇ 2 ਮਹੀਨਿਆਂ ਬਾਅਦ ਫੇਰ ਮੇਰੀ ਜ਼ਮਾਨਤ ਹੋ ਜੂ। ਜਾਂ 5-7 ਮਹੀਨੇ ਮੈਨੂੰ ਜੇਲ੍ਹ ਚ ਲਾਉਣੇ ਕਿੱਡੀ ਕੁ ਵੱਡੀ ਗੱਲ ਆ ਲੋਕਾਂ ਲਈ? ਭਾਨੇ ਦੀ ਜਿਹੜੀ ਜ਼ਮੀਰ ਆ ਨਾ, ਕੋਈ ਖਰੀਦ ਨਹੀਂ ਸਕਿਆ। ਤੁਸੀਂ ਮੇਰੇ ਕੋਲ ਗੱਡੀਆਂ ਵੱਡੇ ਵੱਡੇ ਲਾਲਚ ਲੈ ਕੇ ਆਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੈਨੂੰ ਰਹਿਰਾਸ ਕਰਕੇ ਹਟਿਆ। ਕੋਈ 5 ਰੁਪਏ ਸਾਬਤ ਕਰ ਦੇ। ਮੇਰੀ ਜ਼ਿੰਦਗੀ ਦੇ ਵਿੱਚ ਔਖੇ ਸਮੇਂ ਦੇ ਵਿੱਚ ਮੇਰੇ 6 ਬੰਦਿਆਂ ਨੇ ਮਦਦ ਕੀਤੀ ਆ। ਮੇਰੇ ਮਿੱਤਰ ਨੇਗੇ ਉਹ, ਮੇਰੇ ਦੋਸਤ ਨੇਗੇ, ਉਹਨਾਂ ਨੇ ਮੇਰੀ ਮਦਦ ਕੀਤੀ ਆ। ਨਹੀਂ ਪੂਰੇ ਦੁਨੀਆ, ਪੂਰੇ ਪੰਜਾਬ ਦੇ ਵਿੱਚੋਂ ਕੋਈ 5 ਰੁਪਏ ਸਾਬਤ ਕਰ ਦੇ, ਮੂੰਹ ਕਾਲਾ ਕਰਾ ਕੇ ਗਲ ਲਹਾ ਦੂੰਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਫਿਰ? ਤੁਸੀਂ ਕੀ ਕਹਿੰਦੇ ਸੀ ਅੱਜ ਪ੍ਰਸ਼ਾਸਨ ਕੋਲੇ ਜਾ ਕੇ ਵੀ ਭਾਨਾ ਪੈਸੇ ਲੈਂਦਾ? ਸਾਬਤ ਕਰੋ ਸਾਲਿਓ। ਇੱਕ ਕੱਲ੍ਹ ਵੀ ਲੱਗਿਆ ਪਿਆ ਸੀਗਾ ਵੀਡੀਓ, ਕੱਲ੍ਹ ਵੀ ਇੱਕ ਦੀ ਆਈ ਸੀ ਏਜੰਟ ਜੀ ਦੀ, ਅਖੇ ਭਾਨੇ ਦੇ ਮੇਰੇ ਖਿਲਾਫ ਸਬੂਤ ਨੇ। ਕਰ ਕਿਹੜੇ ਜਿਹਦੇ ਸਬੂਤ ਲਿਆ ਲੋਕਾਂ ਸਾਹਮਣੇ, ਅਸੀਂ ਕਦੋਂ ਕਹਿੰਦੇ ਧਰੋ ਲੋਕਾਂ ਸਾਹਮਣੇ ਸਬੂਤ। ਇੱਕ ਫੁੱਦੂ ਜਿਹਾ ਕੱਲ੍ਹ ਨਾ ਲੱਗਿਆ ਪਿਆ ਸੀ ਮੋਹਾਲੀ ਦੇ ਵਿੱਚ ਵੀ ਸਾਡੇ ਕੋਲੇ ਭਾਨੇ ਦੇ ਸਬੂਤ ਨੇ ਜੀ, ਲਿਆਓ ਸਬੂਤ ਧਰੋ। 5 ਰੁਪਏ ਸਾਬਤ ਕਰ ਦੋ ਤੁਸੀਂ, 5 ਰੁਪਏ। ਪਰ ਇਹ ਪੰਜਾਬ ਦੀ ਲੜਾਈ ਆ, ਤੁਸੀਂ ਜਿੰਨੇ ਪਰਚੇ ਪਾਉਣੇ ਆ ਪਰਚੇ ਪਵਾ ਲਿਓ, ਜੇਲ੍ਹ 'ਚ ਸਟਾਉਣਾ ਜੇਲ੍ਹ 'ਚ ਸਟਾਉਣਾ, ਮਰਵਾਉਣਾ ਮਰਵਾ ਲਿਓ। ਮੈਂ ਤੁਹਾਨੂੰ ਪਤਾ ਵਿਆਹ ਕਿਉਂ ਨਹੀਂ ਕਰਾਉਂਦਾ? ਕਈ ਲੋਕ ਪੁੱਛਦੇ ਨੇ ਨਾ ਮੈਨੂੰ, ਹਰੇਕ ਬੰਦੇ ਅੱਜ ਮੈਨੂੰ ਰੋਜ਼ ਹੀ ਮੇਰੀ ਗੱਲ ਚੱਲਦੀ ਰਹਿੰਦੀ ਆ, ਵਿਆਹ ਕਰਾ ਲਾ, ਵਿਆਹ ਕਰਾ ਲਾ। ਮੈਂ ਤੁਹਾਡੇ ਵਰਗਿਆਂ ਦੇ ਬਾਂਹ ਪਾਉਣੀ ਆ, ਜਾਂ ਤੁਹਾਡੇ ਵਰਗਿਆਂ ਨੂੰ ਮਾਰੂੰ ਜਾਂ ਮੈਂ ਮਰੂੰ। ਤੁਹਾਡੇ ਵਰਗੇ ਜਿਹੜੇ ਠੱਗ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਨਾ ਤਾਂ ਮੈਂ ਕੋਈ ਧਾਰਮਿਕ ਕੱਟੜਪੰਥੀ ਬੰਦਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ। ਮੈਂ ਇਨਸਾਨੀਅਤ ਲਈ, ਲੋਕਾਂ ਲਈ ਲੜੂੰ, ਮਰੂੰ। ਤੁਸੀਂ ਜਿੰਨਾ ਜ਼ੋਰ ਲਾਣਾ ਹੋਇਆ ਮੇਰੇ ਸਾਲਿਓ, ਓਨਾ ਜ਼ੋਰ ਲਾ ਲਿਓ। ਹੁਣ ਜਿਹੜੇ ਅੱਜ ਮੋਹਾਲੀ ਜਾ ਕੇ ਆਏ ਨੇ ਨਾ ਪ੍ਰਸ਼ਾਸਨ ਕੋਲੇ ਭਾਨੇ ਤੇ ਕਾਰਵਾਈ ਕਰਾਉਣੀ ਆ, ਉਹਨਾਂ ਦੀ ਗਾਂਡ 'ਚ ਮੈਂ ਐਸੀ ਪਾਉਂਗਾ ਕਿ ਤੁਸੀਂ ਯਾਦ ਰੱਖੋਗੇ। ਹੁਣ ਤੁਹਾਡੇ ਬਾਰਾਂ ਦੇ ਵਿੱਚ ਹੀ ਆਉਂਗਾ। ਤੁਸੀਂ ਯਾਦ ਕਰ ਲਓ, ਜਿਹੜੇ ਅੱਜ ਕਹਿ ਕੇ ਆਏ ਨਾ ਇਹ ਭਾਨੇ ਤੇ ਕਾਰਵਾਈ ਕਰਾਉਣੀ ਆ, ਧਿਆਨ ਨਾਲ ਸੁਣ ਲਓ, ਤੁਹਾਡੀਆਂ ਲੱਤਾਂ ਥਰ ਥਰ ਕੰਬਣਗੀਆਂ। ਕਿਉਂਕਿ ਮੈਨੂੰ ਕਾਹਦਾ ਡਰ ਹੈ? ਮੇਰੇ ਤੇ ਸਾਬਤ ਕਰੋ, ਤੁਸੀਂ ਚੋਰ ਹੋ ਸਾਲਿਓ, ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਸਾਲਿਓ।
ਤੁਸੀਂ ਚੋਰ ਹੋ। ਮੈਨੂੰ ਕਾਹਦਾ ਡਰ ਹੈ? ਮੈਨੂੰ ਕੋਈ ਡਰ ਨਹੀਂ। ਮੈਂ ਤਾਂ ਬੇਖੌਫ ਹੋ ਕੇ ਇਕੱਲਾ ਘੁੰਮਦਾ, ਪਿਸਟਲ ਮੇਰੇ ਡੱਬ 'ਚ ਲੱਗਿਆ ਹੁੰਦਾ। ਜਿਹੜੇ ਤੁਸੀਂ ਪਹਿਲਾਂ ਵੀ ਮੈਨੂੰ ਕਾਫੀ ਵਾਰੀ ਜਿਹੜੇ ਧਮਕੀਆਂ ਦਵਾਈਆਂ ਨੇ, ਮੈਂ ਅੱਜ ਪਹਿਲੀ ਵਾਰ ਦੱਸਦਾ ਇਹ ਕੈਮਰੇ ਤੇ, ਫੁੱਦੂ ਲੋਕਾਂ ਦਾ ਕੰਮ ਹੁੰਦਾ ਜਿਹੜੇ ਦੱਸਦੇ ਹੁੰਦੇ ਨੇ, ਨਾਮਰਦ ਲੋਕ ਦੱਸਦੇ ਨੇ ਮੈਨੂੰ ਧਮਕੀ ਆ ਗਈ ਜੀ, ਮੈਨੂੰ ਆਹ ਆ ਗਈ ਜੀ, ਮੈਨੂੰ ਉਹ ਆ ਗਈ ਜੀ, ਉਹ ਫੁੱਦੂ ਜਿਹੇ ਲੋਕ ਦੱਸਦੇ ਹੁੰਦੇ ਨੇ। ਤੁਸੀਂ ਪਹਿਲਾਂ ਵੀ ਗਾਂਡ ਦਾ ਜ਼ੋਰ ਲਾਇਆ ਏਜੰਟਾਂ ਨੇ, ਜਿਨ੍ਹਾਂ ਨੇ ਵੀ ਇਹਨਾਂ ਨੇ ਕੋਈ ਧਮਕੀਆਂ ਦਵਾ, ਕਿਤੇ ਕੁਛ ਦਵਾ। ਤੁਹਾਡਾ ਪ੍ਰਾਹੁਣਾ ਤੁਹਾਡੇ ਦਬਣ ਵਾਲਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅੱਜ ਮੈਨੂੰ ਗੁੱਸਾ ਬਹੁਤ ਚੜ੍ਹਿਆ ਪਿਆ। ਡੱਬ 'ਚ ਪਿਸਟਲ ਟੰਗਿਆ ਹੁੰਦਾ ਜਦੋਂ ਮਰਜ਼ੀ। ਤੁਸੀਂ ਪਹਿਲਾਂ ਵੀ ਮੇਰੇ ਕਿੰਨੇ ਵਾਰੀ ਪਿੱਛਾ ਕਰਾਇਆ। ਜਦੋਂ ਮੈਂ ਮੋਹਾਲੀ ਦੇ ਵਿੱਚ ਜਾਂਦਾ, ਤੁਸੀਂ ਮੇਰਾ ਪਿੱਛਾ ਕਰਵਾਉਂਦੇ ਹੋ। ਮੈਂ ਇਹਨਾਂ ਗੱਲਾਂ ਫੁੱਦੂ ਪਟਾਕਿਆਂ ਤੋਂ ਡਰਨ ਵਾਲਾ ਨਹੀਂ ਹੈਗਾ। ਤੁਸੀਂ ਭੁੱਲ ਜਿਓ ਇਸ ਗੱਲ ਨੂੰ। ਬਹੁਤ ਖਾੜ ਦਿਮਾਗ ਦੇ ਬੰਦੇ ਨਾਲ ਤੁਸੀਂ ਮੱਥਾ ਲਾਇਆ ਹੋਇਆ। ਤੁਸੀਂ ਹਰ ਇੱਕ ਬੰਦੇ ਨੂੰ ਅੱਜ ਤੱਕ ਖਰੀਦਿਆ। ਤੁਸੀਂ ਹਰ ਇੱਕ ਬੰਦੇ ਨੂੰ, ਏਜੰਟ ਮਾਫੀਆ ਨੇ, ਰਾਜਨੀਤਿਕ ਲੀਡਰ ਤੁਹਾਡੇ ਖਰੀਦੇ ਹੋਏ ਨੇਗੇ ਜਿਹੜੇ ਬਹੁਤ ਸਾਰੇ, ਜਿਹੜੇ ਕਿ ਆਪਣੇ ਪੁਲਿਸ ਦੇ ਵਿੱਚ ਤੁਸੀਂ ਬੰਦੇ ਖਰੀਦੇ, ਤੁਸੀਂ ਪੈਸਾ ਭਰਿਆ ਘਰ, ਤੁਸੀਂ ਆਪਣਾ ਕੀ ਕਹਿੰਦੇ ਹੁੰਦੇ ਨੇਗੇ, ਤੁਸੀਂ ਹੋਰ ਬਹੁਤ ਸਾਰੇ ਲੋਕਾਂ ਨੂੰ ਖਰੀਦਿਆ। 4 ਸਾਲ ਹੋ ਗਏ ਮੈਨੂੰ ਇਸ ਮੁੱਦੇ ਤੇ ਲੜਦਿਆਂ ਨੂੰ, 4 ਸਾਲ ਹੋ ਗਏ ਮੈਨੂੰ। ਹੁਣ ਮੈਂ ਤੁਹਾਨੂੰ ਗੱਲ ਦੱਸ ਦਿੰਦਾ, 4 ਸਾਲ ਜਿਹੜਾ ਮੈਨੂੰ ਇਸ ਮੁੱਦੇ ਤੇ ਲੜਦੇ ਨੂੰ ਹੋ ਗਏ, ਅੱਜ ਤੱਕ ਮੈਨੂੰ ਤੁਸੀਂ ਚੁੱਪ ਨਹੀਂ ਕਰਾ ਸਕੇ। ਕਿਉਂ ਨਹੀਂ ਚੁੱਪ ਕਰਾ ਸਕੇ? ਤੁਸੀਂ ਪੂਰੀ ਬਾਹ ਦਾ ਜ਼ੋਰ ਲਾਇਆ, ਤੁਸੀਂ ਜਿੱਡਾ ਮਰਜ਼ੀ ਜ਼ੋਰ ਲਾਇਆ। ਕਹਿੰਦੇ ਕਹਾਉਂਦੇ ਏਜੰਟਾਂ ਦੇ ਬਾਂਹ ਪਾਈ ਨਹੀਂ? ਦੱਸੋ, ਆਹ ਮੋਹਾਲੀ ਵਾਲਿਆਂ ਦੇ, ਬਠਿੰਡੇ ਵਾਲਿਆਂ ਦੇ, ਜਲੰਧਰ ਵਾਲਿਆਂ ਦੇ, ਲੁਧਿਆਣੇ ਵਾਲਿਆਂ ਦੇ ਪਾਈ ਨਹੀਂ ਬਾਂਹ? ਸਾਬਤ ਕਰ ਸਕੇ ਤੁਸੀਂ ਸਾਲਿਓ ਮੇਰੇ ਤੇ ਅੱਜ ਤੱਕ ਕੁਛ? ਹੁਣ ਤੁਹਾਡੇ ਬਾਂਹ ਫੇਰ ਚੜਾਉਂਗਾ ਮੈਂ। ਹੁਣ ਲੈ ਮੋਹਾਲੀ ਦੇ ਵਿੱਚ ਇਹ ਤੋਂ ਵੱਡਾ ਪ੍ਰੋਗਰਾਮ ਕਰੂੰ। ਤੁਸੀਂ ਜਿਹੜਾ ਜਿੰਨਾ ਜ਼ੋਰ ਲਾਉਣਾ ਹੋਇਆ ਲਾ ਲਿਓ, ਕੱਲੇ ਕੱਲੇ ਏਜੰਟ ਦੇ, ਕੱਲੇ ਕੱਲੇ ਏਜੰਟ ਦੇ ਜਿੱਥੋਂ ਲੋਕਾਂ ਤੋਂ ਪੈਸੇ ਲੈਣੇ, ਕੱਲੇ ਕੱਲੇ ਦੇ ਬਾਹਰ ਜਾ ਕੇ ਵੀਡੀਓ ਪਾਊਂ, ਘਰ ਮੂਹਰੇ ਧਰਨਾ ਲਵਾਊਂ। ਜਿੰਨਾ ਤੁਸੀਂ ਜ਼ੋਰ ਲਾਉਣਾ ਗਾਂਡ ਦਾ, ਤੁਸੀਂ ਜ਼ੋਰ ਲਾ ਲਿਓ। ਲੋਕਾਂ ਦੇ ਜਿੰਨਾ ਤੁਸੀਂ ਪੈਸੇ ਠੱਗੇ ਨੇ ਨਾ, ਤੁਸੀਂ ਕਹੋ, ਜਿਹੜੇ ਤੁਸੀਂ ਅੱਜ ਅਫਸਰਾਂ ਕੋਲੇ ਗਏ ਹੋ ਨਾ, ਉਹ ਅਫਸਰ ਨਹੀਂ ਮੇਰੇ ਤੇ ਕਾਰਵਾਈ ਕਰਦੇ। ਉਹਨਾਂ ਨੂੰ ਪਤਾ ਹੈ ਵੀ ਭਾਨਾ ਜਿਹੜਾ ਕਿ ਭਾਨਾ ਕੀ ਹੈ। ਜਿਹੜੇ ਅਫਸਰਾਂ ਕੋਲੇ ਗਏ ਹੋ ਨਾ ਤੁਸੀਂ, ਉਹਨਾਂ ਨੂੰ ਪਤਾ ਵੀ ਭਾਨੇ ਤੇ ਅੱਜ ਬਹੁਤ ਜ਼ੋਰ ਲਾਇਆ। ਮੈਨੂੰ ਦੋ ਤਿੰਨ ਵਾਰੀ ਪੁਲਿਸ ਨੇ ਚੱਕਿਆ, ਬੈਂਕ ਸਟੇਟਮੈਂਟਾਂ ਮੇਰੀਆਂ ਕਢਾ ਕੇ ਦੇਖੀਆਂ, ਸਾਰੇ ਮੇਰੇ ਤੁਸੀਂ ਪਰਦੇ ਸਾਰੇ ਪ੍ਰਸ਼ਾਸਨ ਦੇ ਅਫਸਰਾਂ ਨੇ ਫਰੋਲ ਕੇ ਦੇਖੇ, ਸਭ ਕੁਝ ਦੇਖਿਆ ਵੀ ਇਹ ਪੈਸੇ ਕਿੱਥੋਂ ਖਾਂਦਾ, ਕਿੱਥੋਂ ਇਹਦਾ ਖਰਚਾ ਚਲਾਉਂਦਾ। ਸਭ ਅਫਸਰਾਂ ਨੇ ਜ਼ੋਰ ਲਾ ਕੇ ਦੇਖ ਲਿਆ, ਕੁਝ ਨਿਕਲੇ ਨਹੀਂ, ਕਿਉਂਕਿ ਮੈਂ ਗੰਧਲਾ ਹੈ ਨਹੀਂ, ਕਿਉਂਕਿ ਮੈਂ ਕਰਪਟ ਹੈ ਨਹੀਂ, ਤਾਂ ਕਰਕੇ ਸਾਰੇ ਅਫਸਰਾਂ ਨੂੰ ਪਤਾ ਹੈ। ਅਫਸਰਾਂ ਨੇ ਤਾਂ ਮੈਨੂੰ ਫੋਨ ਲਾਇਆ ਤੁਹਾਡੇ ਸਾਰੇ ਪ੍ਰਸ਼ਾਸਨ ਵਾਲਿਆਂ ਨੇ ਅੱਜ, ਕਹਿੰਦੇ ਵੀ ਮੀਟਿੰਗ ਕਰਨ ਆਏ ਸੀਗੇ। ਉਹ ਅਫਸਰ ਨਹੀਂ ਕਾਰਵਾਈ ਕਰਦੇ, ਤੁਸੀਂ ਭੁਲੇਖੇ ਦੇ ਵਿੱਚੋਂ। ਤੁਸੀਂ ਭਗਵੰਤ ਮਾਨ ਕੋਲੇ, ਮੁੱਖ ਮੰਤਰੀ ਕੋਲੇ ਜਾਓ ਜਾਂ ਮੋਦੀ ਕੋਲੇ ਜਾਓ, ਦੋ ਬੰਦੇ ਮੇਰੇ ਤੇ ਕਾਰਵਾਈ ਕਰਾ ਸਕਦੇ ਨੇ, ਜਾਂ ਮੋਦੀ ਜਾਂ ਭਗਵੰਤ ਮਾਨ। ਦੋ, ਇਹਨਾਂ ਤੋਂ ਇਲਾਵਾ ਮੇਰੇ ਤੇ ਕਾਰਵਾਈ ਨਹੀਂ ਹੋ ਸਕਦੀ। ਤੁਹਾਡਾ ਬਹੁਤ ਵੱਡਾ ਭਰਮ ਭੁਲੇਖਾ ਹੈ। ਜਦੋਂ ਮੁੱਖ ਮੰਤਰੀ ਐਸਐਸਪੀ ਨੂੰ ਕਹੂਗਾ, ਮੋਹਾਲੀ ਵਾਲੇ ਐਸਐਸਪੀ ਨੂੰ ਕਹੂ ਵੀ ਭਾਨੇ ਨੂੰ ਠੋਕ ਚੱਕ ਕੇ, ਭਾਨੇ ਨੂੰ ਅੰਦਰ ਸਿੱਟ, ਉਹ ਫੇਰ ਸਿੱਟੂਗਾ, ਐ ਨਹੀਂ ਸਿੱਟਦਾ ਉਹ। ਉਹਨੂੰ ਪਤਾ ਹੈ। ਤੁਸੀਂ ਕਿਹਦੇ ਕੋਲੇ ਜਾਂਦੇ ਹੋ? ਮੁੱਖ ਮੰਤਰੀ ਕੋਲੇ। ਸਾਰੇ ਏਜੰਟ ਮਾਫੀਆ ਮੁੱਖ ਮੰਤਰੀ ਕੋਲੇ ਇਕੱਠੇ ਹੋ ਕੇ ਜਾਓ ਵੀ ਭਾਨੇ ਨੇ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਹੋਇਆ, ਭਾਨਾ ਸਾਨੂੰ ਜਿਉਣ ਨਹੀਂ ਦਿੰਦਾ, ਭਾਨਾ ਸਾਨੂੰ ਗਾਲਾਂ ਕੱਢਦਾ, ਭਾਨੇ ਨੇ ਧਰਨੇ ਲਵਾਉਂਦਾ। ਤੁਸੀਂ ਉਹਦੇ ਕੋਲੇ ਜਾ ਕੇ ਜਾਓ ਜੀ, ਭਾਨੇ ਨੂੰ ਫਾਂਸੀ ਦਿਵਾਉਣੀ ਆ ਅਸੀਂ, ਭਾਨੇ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਕਰਾਉਣੀ ਆ ਅਸੀਂ। ਤੁਸੀਂ ਉਹਦੇ ਕੋਲੇ ਜਾ ਕੇ ਫਰਿਆਦ ਕਰੋ, ਸਾਰੇ ਜਾਣੇ ਇਕੱਠੇ ਹੋ ਕੇ ਮੀਡੀਆ ਨਾਲ ਲੈ ਕੇ ਜਾਓ, ਮੁੱਖ ਮੰਤਰੀ ਨੂੰ ਜਾ ਕੇ ਮਿਲੋ, ਭਗਵੰਤ ਮਾਨ ਨੂੰ, ਵੀ ਭਾਨੇ ਨੂੰ ਅਸੀਂ ਫਾਂਸੀ ਲਵਾਉਣੀ ਆ, ਉਹਨੇ ਸਾਨੂੰ ਸਾਡਾ ਜਿਉਣਾ ਹਰਾਮ ਕਰਿਆ ਹੋਇਆ ਜੀ।
ਜਾਂ ਜਿਹੜੇ ਤੁਸੀਂ ਫੁੱਦੂ ਫੁੱਦੂ ਲੋਕਾਂ ਨੂੰ ਤੁਸੀਂ ਕਿਤੇ ਲੈ ਕੇ ਭੇਜਦੇ ਹੋ ਵੀ ਭਾਨੇ ਦਾ ਪਿੱਛਾ ਕਰੋ, ਭਾਨੇ ਦਾ ਇਹ ਕਰੋ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਕੀ ਆ ਮਰ ਜੂ, ਮੈਂ ਤਾਂ ਸਕੂਨ ਨਾਲ ਉਹਦੀ, ਮੈਂ ਤਾਂ ਮਰਨਾ ਚਾਹੁੰਦਾ। ਮੈਂ ਕਹਿਣਾ ਅਜਿਹੀ ਮੌਤ ਆਵੇ ਜਿਹੜੀ ਲੋਕਾਂ ਲਈ ਕੁਝ ਕਰਦੇ ਮਰੇ। ਕੁਝ ਮੈਨੂੰ ਮਰਵਾਉਣਾ ਚਾਹੁੰਦੇ, ਮਰਵਾਓ, ਮੈਨੂੰ ਤਾਂ ਬੜਾ ਸਕੂਨ ਆ ਇਸ ਚੀਜ਼ 'ਚ। ਬੰਦੇ ਦੀ ਤੁਸੀਂ ਕਰਪਟ ਲੋਕ ਹੋ। ਇੱਕ ਦਿਨ ਮੇਰੇ ਕੋਲੇ ਪਿਛਲੇ ਦਿਨ ਏਜੰਟ ਆ ਗਿਆ, ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਸ਼ੂਟਿੰਗ ਕਰਦਾ ਸੀਗਾ। ਮੈਨੂੰ ਕਹਿੰਦਾ ਵੀ ਐਂ ਕਰਕੇ, ਕਹਿੰਦਾ ਤੂੰ ਬਹੁਤ, ਕਹਿੰਦਾ ਲੋਕਾਂ ਲਈ ਲੜ ਰਿਹਾ, ਪਰ ਕਹਿੰਦਾ ਕਿੰਨਾ ਸਮਾਂ ਐ ਤੂੰ ਕਰਦਾ ਰਹੇਗਾ, ਕਿੰਨਾ ਸਮਾਂ ਐ ਕਰਦਾ ਰਹੇਗਾ, ਤੂੰ ਰਾਜਨੀਤੀ 'ਚ ਵਗ ਜਾ, ਤੂੰ ਇੱਧਰ ਨੂੰ ਵਗ ਜਾ, ਤੇਰਾ ਗੋਲ ਕੀ ਹੈ, ਤੇਰਾ ਨਿਸ਼ਾਨਾ ਕੀ ਹੈ? ਉਹ ਮੈਂ ਕਿਹਾ ਤੇਰੇ ਦਿਮਾਗ 'ਚ ਪੈਸਾ ਚੱਲਦਾ, ਤੂੰ ਪੈਸਾ ਬਹੁਤ ਕਮਾ ਲਿਆ। ਮੈਂ ਕਿਹਾ ਤੂੰ ਐਂ ਦੱਸ ਦੇ, ਮੈਂ ਕਿਹਾ ਮੈਂ ਉਹ ਗੁਰੂਆਂ ਨੂੰ ਮੰਨਦਾ, ਮੈਂ ਉਹਨਾਂ ਨੂੰ ਮੰਨਦਾ ਜਿਹੜੇ ਚਰਖੜੀਆਂ ਤੇ ਚੜ੍ਹ ਗਏ, ਜਿਹੜੇ ਤੱਤੀ ਤਵੀਆਂ ਤੇ ਬਹਿ ਗਏ। ਜੇ ਮੇਰੇ ਵਰਗੇ ਸੜੇ ਬੰਦੇ ਦੀ ਮੌਤ ਹੁੰਦੀ ਹੈ ਲੋਕਾਂ ਦੇ ਕੰਮ ਦੇ ਵਿੱਚ, ਮੇਰੇ ਇਸ ਤੋਂ ਇਲਾਵਾ ਮੈਨੂੰ ਹੋਰ ਕੁਝ ਨਹੀਂ ਜ਼ਿੰਦਗੀ 'ਚ ਚਾਹੀਦਾ। ਤੁਸੀਂ ਜਿੰਨਾ ਅੱਡੀ ਚੋਟੀ ਦਾ ਜ਼ੋਰ ਲਾਉਣਾ ਲਾ ਲਿਓ, ਭੈਣ ਚੋਦੋ, ਤੁਸੀਂ ਅੱਜ ਜਾ ਜਾ ਕੇ ਮੀਟਿੰਗਾਂ ਕਰਦੇ, ਤੁਸੀਂ ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ, ਤੁਹਾਡਾ ਸਾਰਿਆਂ ਦੀ ਮੰਜੀ ਪੀੜ੍ਹੀ ਠੋਕੂੰ। ਮੈਂ ਮਰਨਾ, ਮੈਂ ਮੱਥਿਆ ਹੋਇਆ ਵੀ ਮੈਂ ਮਰਨਾ। ਤੁਸੀਂ ਕੀ ਕਹਿੰਦੇ ਹੋ, ਕਾਰਵਾਈ ਕਰਾਓਗੇ? ਤੁਸੀਂ ਕਰਵਾਓ। ਤੁਹਾਡੇ ਤੋਂ 50 ਬੰਦਿਆਂ ਦੇ ਤੁਹਾਡੇ ਵਿੱਚੋਂ ਫੋਨ ਆ ਗਏ, ਮੋਹਾਲੀ ਤੋਂ ਸਾਰਿਆਂ ਦੇ ਫੋਨ ਆਈ ਜਾਂਦੇ, ਕੰਮੀ ਤੁਹਾਡੇ ਜਾਂਦੇ ਨੇਗੇ ਬੰਦੇ, ਥਰ ਥਰ ਕੰਮੀ ਜਾਂਦੇ ਨੇਗੇ, ਵਿੱਚੋਂ ਤੁਹਾਡੇ ਬੰਦੇ ਫੋਨ ਕਰੀ ਜਾਂਦੇ, ਤੁਸੀਂ ਮੇਰੇ ਖਿਲਾਫ ਜਾ ਕੇ ਮੀਟਿੰਗਾਂ ਕਰਦੇ ਹੋ, ਭਾਨੇ ਤੇ ਕਾਰਵਾਈ ਕਰਾਉਣੀ ਆ। ਮੈਂ ਸਾਰੀ ਦੁਨੀਆ ਨੂੰ, ਸਾਰੇ ਪੰਜਾਬ ਨੂੰ ਕਹਿਣਾ ਚਾਹੁੰਦਾ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੇਰਾ ਗੁਰੂ ਉਹ ਹੈ, ਮੌਜੂਦਾ ਗੁਰੂ ਹੈ, ਕਿਉਂਕਿ ਮੇਰੇ ਦਾੜ੍ਹੀ ਕੇਸ ਨਹੀਂ ਰੱਖੇ। ਦਾੜ੍ਹੀ ਕੇਸ ਰੱਖਣ ਨਾਲ ਕੋਈ, ਠੀਕ ਆ ਨਾ ਗੱਲ, ਮੇਰੇ ਅੰਦਰ ਆਤਮਾ 'ਚ ਮੇਰੇ ਰੱਬ ਵੱਸਦਾ ਹੈ। ਮੇਰੇ ਤੇ ਕੋਈ 5 ਰੁਪਏ ਇਹਨਾਂ 'ਚੋਂ ਬੰਦਾ ਸਾਬਤ ਕਰ ਦੇ, ਮੈਂ ਚੈਲੰਜ ਕਰਦਾ, ਗਲ ਘਟਾ ਦੂੰ। ਕਿਸੇ ਤੋਂ ਪੈਸੇ ਜਿਹਤੋਂ ਦਵਾਏ ਹੋਣ, ਉਹ ਕਿਸੇ ਦੇ ਲੈਤੇ ਹੋਣ ਜਾਂ ਏਜੰਟ ਕੋਈ ਸਾਬਤ ਕਰ ਦੇ। ਇੱਕ ਕੱਲ੍ਹ ਫੁੱਦੂ ਜਿਹਾ ਬੰਦਾ ਲੱਗਿਆ ਪਿਆ ਸੀਗਾ, ਉਹ ਫੁੱਦੂ ਜਿਹੇ ਬੰਦੇ ਦੀ ਮੈਂ ਵੀਡੀਓ ਨਸ਼ਰ ਕਰਦਾ, ਉਹ ਲੱਗਿਆ ਪਿਆ ਸੀਗਾ ਜੀ, ਭਾਨੇ ਦੇ ਸਬੂਤ ਨੇ, ਲਿਆ ਪ੍ਰਾਹੁਣੇ ਦੇ ਸਬੂਤ ਕਿਹੜੇ ਨੇਗੇ, ਲਿਆਓ ਧਰੋ। ਇਸ ਕਰਕੇ ਇਹ ਜਿਹੜੀ ਭਰਮ ਭੁਲੇਖਾ ਹੁਣ ਤੁਸੀਂ ਕੱਢ ਦਿਓ, ਤੁਹਾਡਾ ਐਸਾ ਮੈਂ ਹੁਣ ਸਭ ਤੋਂ ਪਹਿਲਾਂ ਤਾਂ ਮੋਹਾਲੀ ਵਾਲਿਆਂ ਦੀ ਹੁਣ ਮੰਜੀ ਠੋਕੂੰ, ਕੱਲੇ ਕੱਲੇ ਬੰਦੇ ਦੀ ਮੰਜੀ ਠੋਕੂੰਗਾ ਮੈਂ, ਏਜੰਟਾਂ ਦੀ। ਇਹ ਪੰਜਾਬ ਦੇ ਵਿੱਚੋਂ ਇਹ ਮਾਫੀਆ ਖਤਮ ਕਰਾ ਕੇ ਛੱਡੂੰ। ਪਿਛਲੇ ਤੁਹਾਨੂੰ ਮੈਂ ਗੱਲ ਦੱਸਦਾ, ਪਿਛਲੇ ਜਿੰਨੇ ਵੀ, ਅੱਜ ਮੈਂ ਪਹਿਲੀ ਵਾਰ ਇਹ ਗੱਲਾਂ ਬੋਲਦਾ ਭਾਵੁਕ ਹੋ ਕੇ, ਪਿਛਲੇ ਨਾ ਮੈਨੂੰ 6 ਮਹੀਨਿਆਂ ਤੋਂ ਮੈਨੂੰ ਨੈਸ਼ਨਲ ਮੀਡੀਆ ਦੇ ਫੋਨ ਆ ਰਹੇ ਨੇਗੇ। ਨੈਸ਼ਨਲ ਮੀਡੀਆ ਕਹਿੰਦਾ ਵੀ ਤੇਰੀ ਅਸੀਂ ਇਸ, ਮੈਨੂੰ ਨਾ ਕਈ ਜਿਹੜੇ ਚੈਨਲ ਜੇ ਵਿਕਾਊ ਨੇ, ਮੈਂ ਉਹਨਾਂ ਦਾ ਜਾਣਾ ਨਹੀਂ ਚਾਹੁੰਦਾ, ਜਿਹੜੇ ਸਾਡੇ ਕਿਸਾਨੀ ਅੰਦੋਲਨ ਵੇਲੇ ਕੀਤਾ ਕੰਮ। ਪਰ ਹੁਣ ਜਿਹੜਾ ਕਿ ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਗੱਲ ਸੁਣ ਲਿਓ, ਉਹ ਤੁਸੀਂ ਮਾਫੀਆ, ਏਜੰਟ ਮਾਫੀਆ ਗੱਲ ਸੁਣ ਲਿਓ। ਉਹ ਜਿਹੜਾ ਕਿ JW Marriott ਇੱਕ ਉਹ ਨਾ ਪਤਾ ਨਹੀਂ ਚੰਡੀਗੜ੍ਹ ਦੇ ਵਿੱਚ ਵੱਡਾ ਹੋਟਲ ਹੈ, ਉਹਦੇ ਵਿੱਚ ਪੰਜਾਬ ਦੇ ਮੰਤਰੀਆਂ ਤੋਂ ਲੈ ਕੇ ਮੇਰੀ ਸਪੈਸ਼ਲ ਮੈਨੂੰ ਇਸ ਏਜੰਟ ਮਾਫੀਆ ਦੇ ਮੁੱਦੇ ਤੇ ਮੈਨੂੰ ਸਪੈਸ਼ਲ ਬੁਲਾਇਆ ਜਾ ਰਿਹਾ ਹੈ, ਨੈਸ਼ਨਲ ਟੀਵੀ ਚੈਨਲਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਮੈਨੂੰ। ਇਹ ਤੁਹਾਨੂੰ ਗੱਲ ਦੱਸਦਾ ਮੈਂ, ਪਹਿਲਾਂ ਮੈਂ ਜਾ ਨਹੀਂ ਸੀ ਰਿਹਾ। ਦਲਜੀਤ ਵਰਗੇ ਐਵੇਂ ਨਹੀਂ ਐਡੇ ਵੱਡੇ ਵੱਡੇ ਨਾਮ ਬੋਲਦੇ ਨਾ ਬੰਦੇ, ਐਡੇ ਵੱਡੇ ਜਿਹੜੇ ਜਿਨ੍ਹਾਂ ਨੂੰ ਦੁਨੀਆ ਪਿਆਰ ਕਰਦੀ ਹੈ, ਐਵੇਂ ਨਹੀਂ ਉੱਥੇ ਤੱਕ ਪਹੁੰਚ ਗਏ। ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਰਾਜ ਨੇ ਆਪ ਸੇਵਾ ਕਰਵਾਈ ਹੈ।
ਇਸ ਕਰਕੇ ਮਹਾਰਾਜ ਨੇ ਆਪ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਡੋਲਣ ਨਹੀਂ ਦਿੱਤਾ। ਗੱਡੀਆਂ, ਕਾਰਾਂ, ਪੈਸੇ ਦੀਆਂ ਟੇਚੀਆਂ ਲਿਆ ਲਿਆ ਕੇ ਤੁਸੀਂ ਰੱਖੀਆਂ। ਕੋਈ ਬੰਦਾ ਅੱਜ ਤੱਕ ਭਾਨੇ ਨੂੰ ਖਰੀਦ ਨਹੀਂ ਸਕਦਾ। ਤੁਸੀਂ ਆਥਣ ਨੂੰ ਕਰੋੜ ਰੁਪਇਆ ਕਮਾਉਣੇ ਹੋ, ਮੈਨੂੰ ਤੁਹਾਨੂੰ 5 ਲੱਖ ਰੁਪਇਆ ਦੇਣੀ ਕਿੱਡੀ ਕੁ ਵੱਡੀ ਗੱਲ ਹੈ? ਮੈਨੂੰ ਤੁਹਾਨੂੰ 5 ਲੱਖ ਰੁਪਇਆ ਰੋਜ਼ ਦਾ ਦੇਣਾ ਕਿੱਡੀ ਕੁ ਵੱਡੀ ਗੱਲ ਹੈ? ਇਸ ਕੰਮ ਦੇ ਵਿੱਚੋਂ ਕਰੋੜਾਂ ਰੁਪਇਆ ਕਮਾ ਸਕਦੇ ਜੀ। ਸਭ ਤੋਂ ਵੱਡੀ ਜਿਹੜੀ ਮਾਇਆ ਹੈ, ਪੈਸੇ ਨੂੰ ਕੋਈ ਬੰਦਾ ਨਹੀਂ ਤਿਆਗ ਸਕਦਾ, ਕੋਈ ਲੀਡਰ ਨਹੀਂ ਤਿਆਗ ਸਕਦਾ। ਮੈਂ ਇਸ ਮੁੱਦੇ ਨੂੰ ਤਿਆਗ ਕੇ ਚੱਲਿਆ, ਮੈਂ ਇਸ ਨੂੰ ਠੋਕਰਾਂ ਮਾਰ ਕੇ ਚੱਲਿਆ, ਫੇਰ ਤਾਂ ਇੰਨਾ ਸਮਾਂ ਲੜਿਆ, ਇਸ ਲੱਤਾਂ ਮਾਰ ਕੇ ਇਸ ਪੈਸੇ ਨੂੰ ਚੱਲਿਆ ਵੀ ਭੈਣ ਚੋਦਾ ਵੀ ਇਹ ਮਾਇਆ ਤੋਂ ਕਰਾਉਣਾ ਕੀ ਹੈ ਤੂੰ। 50 ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ, ਪਿਛਲੇ 2-3 ਸਾਲਾਂ ਤੋਂ ਮੇਰੀ ਕਮਾਈ ਵੀ ਜ਼ੀਰੋ ਹੈ, ਪਰ ਮੈਂ ਜਿਵੇਂ ਵੇਲਾ ਪੂਰਾ ਕਰ ਰਿਹਾ, ਮੈਨੂੰ ਪਤਾ ਮੇਰਾ ਕੰਮ ਚੱਲੀ ਜਾਂਦਾ, ਰੋਟੀ ਪਾਣੀ ਤੋਂ ਮੈਂ ਭੁੱਖਾ ਨਹੀਂ ਮਰਦਾ, ਸਾਰਾ ਕੁਝ ਵਧੀਆ ਚੱਲੀ ਜਾਂਦਾ ਮੇਰਾ। ਤੁਸੀਂ ਮੀਟਿੰਗਾਂ ਕਰਦੇ ਹੋ, ਤੁਸੀਂ ਭਾਨੇ ਤੇ ਕਾਰਵਾਈਆਂ ਕਰਾਉਣੀਆਂ ਨੇਗੀਆਂ, ਤੁਸੀਂ ਮੁੱਖ ਮੰਤਰੀ ਕੋਲੇ ਜਾਓ, ਮੈਂ ਤੁਹਾਨੂੰ ਇੱਕ ਦੁਬਾਰਾ ਇਹ ਗੱਲ ਦੱਸਦਾ, ਤੁਸੀਂ ਉਹਦੇ ਕੋਲੇ ਜਾਓ, ਉਹ ਮੇਰੇ ਤੇ ਲੱਗਦਾ, ਉਹਨੂੰ ਪਤਾ ਵੀ ਭਾਨਾ ਵਰਗੇ ਵੀ ਇਹਨਾਂ ਨੂੰ ਲੋਕ ਪਿਆਰ ਕਰਦੇ, ਤੁਸੀਂ ਉਹਦੇ ਕੋਲੇ ਜਾ ਕੇ ਜਿਹੜੀ ਮੇਰੇ ਤੇ ਕਾਰਵਾਈ ਕਰਾਓ, ਜਾਂ ਇਹਨਾਂ ਕੋਲੇ ਜਾਣ ਦਾ ਤੁਹਾਡਾ ਕੋਈ ਫਾਇਦਾ ਨਹੀਂ, ਜਿਹੜਾ ਤੁਸੀਂ ਪ੍ਰਸ਼ਾਸਨ ਕੋਲੇ, ਅਫਸਰਾਂ ਕੋਲੇ ਤੁਰੇ ਫਿਰਦੇ ਹੋ। ਕਹਿੰਦੇ ਕਹਾਉਂਦੇ ਮੈਂ ਪੁਲਿਸ ਵਾਲਿਆਂ ਦੇ ਮੁਲਾਜ਼ਮਾਂ ਦੇ ਪੈਸੇ ਵਾਪਸ ਕਰਵਾਏ ਨੇ। ਕਿੰਨੇ ਮੁਲਾਜ਼ਮਾਂ ਦੇ ਪੈਸੇ ਵਾਪਸ ਕਰਵਾਏ ਨੇਗੇ? ਜਿਨ੍ਹਾਂ ਦੇ ਜਿਹੜੇ ਰਿਟਾਇਰ ਮੁਲਾਜ਼ਮ ਸੀਗੇ, ਜਿਨ੍ਹਾਂ ਨੇ ਸਾਰੀ ਸਾਰੀ ਪੂੰਜੀ ਇਕੱਠੀ ਕਰੀ, ਪੂੰਜੀ ਇਕੱਠੀ ਕਰਕੇ ਉਹਨਾਂ ਨੇ ਆਪਣੇ ਜਵਾਕਾਂ ਨੂੰ ਬਾਹਰ ਭੇਜਣਾ ਚਾਹੁੰਦੇ ਸੀ, ਤੁਸੀਂ ਉਹਨਾਂ ਨੂੰ ਲੁੱਟਿਆ, ਤੁਸੀਂ ਉਹਨਾਂ ਨੂੰ ਠੱਗਿਆ, ਤੁਸੀਂ ਉਹਨਾਂ ਨੂੰ ਠੱਗਿਆ, ਤੁਸੀਂ ਉਹਨਾਂ ਤੋਂ ਪੈਸੇ ਖਾਧੇ ਨੇਗੇ, ਉਹਨਾਂ ਨੇ ਪੈਸੇ ਵਾਪਸ ਕਰਵਾਏ ਨੇਗੇ। ਤੁਸੀਂ ਕਿਹਦੇ ਕੋਲੇ ਤੁਰੇ ਫਿਰਦੇ ਹੋ? ਠੀਕ ਹੈ, ਮੈਂ ਯਾਰ ਮੈਂ ਬੋਲਦਾ, ਕਈ ਮੈਨੂੰ ਲੋਕ ਇਸ ਚੀਜ਼ ਲਈ ਕਹਿ ਦਿੰਦੇ ਨੇ ਵੀ ਤੂੰ ਗਾਲਾਂ ਕੱਢਦਾ, ਤੂੰ ਉਹਨਾਂ ਨੂੰ ਉਲਟ ਬੋਲਦਾ। ਬਾਈ ਜੀ, ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਇਹਨਾਂ ਨੇ ਲੋਕਾਂ ਨੂੰ ਇਹ ਜਿਵੇਂ ਦਫ਼ਤਰਾਂ 'ਚ ਲਿਜਾ ਲਿਜਾ ਕੇ ਗਾਲਾਂ ਕੱਢਦੇ ਨੇ ਨਾ ਬਾਈ ਜੀ, ਇਹ ਏਜੰਟ, ਇਹ ਬਾਊਂਸਰਾਂ ਨੂੰ ਲੋਕਾਂ ਨੂੰ ਲਿਜਾ ਲਿਜਾ ਕੇ ਗਰੀਬਾਂ ਨੂੰ ਧਮਕਾਉਂਦੇ ਨੇਗੇ। ਫੇਰ ਬਾਈ ਮੈਨੂੰ ਗੁੱਸਾ ਚੜ੍ਹਦਾ ਬਾਈ। ਇਹਨਾਂ ਦੇ ਘਰਾਂ ਵਾਲੀਆਂ ਦੇ ਨਾਲ, ਇਹਨਾਂ ਦੇ ਕੋਲੇ ਡਿਫੈਂਡਰਾਂ ਗੱਡੀਆਂ, ਇਹਨਾਂ ਕੋਲੇ ਫੋਰਚੂਨਰਾਂ ਗੱਡੀਆਂ, ਇਹਨਾਂ ਕੋਲੇ ਇੰਨਾ ਇੰਨਾ ਮਹਿੰਗਾ, ਖਾਸ ਕਰਕੇ ਮੋਹਾਲੀ, ਜਲੰਧਰ, ਲੁਧਿਆਣਾ, ਪਟਿਆਲਾ, ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਏਜੰਟ ਨੇ, ਇਹਨਾਂ ਕੋਲੇ ਐਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ। ਜਵਾਕਾਂ ਦੇ ਨਾਲ, ਇਹਨਾਂ ਦੇ ਨਾਲ ਸਕੂਲ ਜਦੋਂ ਨਾ ਜਵਾਕ ਜਾਂਦੇ ਨੇ, ਉਹਨਾਂ ਕੋਲੇ ਬਾਊਂਸਰ, ਘਰ ਵਾਲੀਆਂ ਨਾਲ ਇਹਨਾਂ ਦੇ ਨਾਲ ਬਾਊਂਸਰ। ਤਾਂ ਕਰਕੇ ਬਈ ਇਹਨਾਂ ਨੂੰ ਮੈਂ ਗਾਲਾਂ ਕੱਢਦਾ। ਜਦੋਂ ਗਰੀਬ ਬੰਦਾ ਜਾਂਦਾ ਨਾ ਦਫ਼ਤਰ ਦੇ ਵਿੱਚ, ਗਰੀਬ ਬੰਦੇ ਨੂੰ ਗਾਲਾਂ ਕੱਢ ਕੱਢ ਕੇ ਮੋੜਦੇ ਨੇ, ਤਾਂ ਮੈਂ ਇਹਨਾਂ ਨੂੰ ਗਾਲਾਂ ਕੱਢਦਾ ਬਾਈ। ਕਈ ਮੈਨੂੰ ਕਹਿ ਦਿੰਦੇ ਨੇ ਨਾ ਬੰਦੇ ਵੀ ਤੂੰ ਉਹਨਾਂ ਨੂੰ ਗਾਲਾਂ ਕੱਢਦਾ, ਬਾਈ ਮੈਂ ਤਾਂ ਗਾਲਾਂ ਕੱਢਦਾ, ਅੱਕਿਆ ਹੋਇਆ। ਗਰੀਬ ਬੰਦੇ ਨੂੰ ਬਾਈ ਇਹ ਅੰਦਰ ਨਹੀਂ ਵੜਨ ਦਿੰਦੇ, ਇਹ ਗਰੀਬ ਬੰਦੇ ਦੀ ਬੇਇੱਜ਼ਤੀ ਕਰਕੇ ਮੋੜਦੇ ਨੇ ਬਾਈ, ਇਹ ਗਰੀਬ ਬੰਦੇ ਦੀ ਬੇਇੱਜ਼ਤੀ ਕਰ ਕਰਕੇ ਮੋੜਦੇ ਨੇ ਕਿ ਤਾਂ ਕਰਕੇ ਬਾਈ ਇਹਨਾਂ ਨੂੰ ਮੈਂ ਗਾਲਾਂ ਕੱਢਦਾ। ਮੈਂ ਉਹਨਾਂ ਨੂੰ ਬਦਲਾ ਲੈਨਾ ਉਹ ਲੋਕਾਂ ਦਾ, ਇਹਨਾਂ ਦਾ ਜਿਹੜਾ ਇਹਨਾਂ ਨੂੰ ਜਦੋਂ ਦਾ ਇਹਨਾਂ ਨੇ ਪੈਸਾ ਲੈਣਾ ਹੁੰਦਾ, ਉਹ ਤਾਂ ਇਹ ਚਾਹ, ਕੌਫੀ ਸਾਰਾ ਕੁਝ ਪਿਆਉਂਦੇ ਨੇਗੇ। ਜਦੋਂ ਪੈਸਾ ਲੈ ਲੇ, ਫਿਰ 6 ਮਹੀਨਿਆਂ ਬਾਅਦ ਅਗਲੇ ਦੇ ਮਾਰਦੇ ਨੇ ਲੱਤ ਬੁੰਡ ਤੇ, ਠੀਕ ਹੈ ਨਾ ਗੱਲ, ਧਰ ਕੇ ਫੇਰ ਇਹ ਕੱਢਦੇ ਨੇ ਗਾਲਾਂ, ਫਿਰ ਇਹ ਗਾਲਾਂ ਕੱਢਦੇ ਨੇ ਬਾਈ। ਇਹ ਮਸਲਾ ਕਰਕੇ ਜਿਹੜਾ ਮੈਂ ਇਹਨਾਂ ਨੂੰ ਗਾਲਾਂ ਕੱਢਦਾ ਬਾਈ। ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਿਓ, ਮੈਂ ਗਾਲਾਂ ਤੁਹਾਨੂੰ ਐਂ ਕੱਢੂੰ, ਤੁਹਾਡੇ ਬਾਗਾਂ 'ਚ ਧਰਨੇ ਐਂ ਲਾਊਂ, ਤੁਹਾਡੇ ਜਿਵੇਂ ਝੋਨਾ ਕਿੰਨਿਆਂ ਦਾ ਅੱਜ ਲਵਾਇਆ, ਉਹਨਾਂ ਦੇ ਝੋਨਾ ਵੀ ਐਂ ਲਵਾਵਾਂਗੇ ਤੁਹਾਡੇ ਵਾਹਣਾਂ 'ਚ, ਤੁਹਾਡੇ ਘਰਾਂ ਦੇ ਉੱਪਰ ਵੀ ਐਂ ਲਿਆ ਕੇ ਲੋਕ ਬਿਠਾਊਂ। ਜਿੰਨਾ ਤੁਸੀਂ ਜ਼ੋਰ ਲਾਉਣਾ ਹੋਇਆ ਲਾ ਲਿਓ।
ਜੇ ਸਰਕਾਰ ਚੰਗੀ ਹੋਵੇ, ਸਰਕਾਰ ਕਾਨੂੰਨ ਨਾ ਬਣਾ ਦੇ, ਸਰਕਾਰ ਤੁਹਾਡੇ ਖਿਲਾਫ ਸਖਤ ਕਾਨੂੰਨ ਬਣਾਵੇ, ਜਿਵੇਂ ਹਰਿਆਣੇ ਦੇ ਵਿੱਚ ਕਾਨੂੰਨ ਬਣਾਇਆ।
ਤਾਂ ਤੁਸੀਂ ਸੁਣਿਆ, ਭਾਨੇ ਸਿੱਧੂ ਦੇ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਆ। ਹੁਣ ਕਈ ਮੋਹਾਲੀ ਦੇ ਏਜੰਟਾਂ ਨੂੰ ਭਾਜੜਾਂ ਜ਼ਰੂਰ ਪੈ ਜਾਣਗੀਆਂ, ਕਿਉਂਕਿ ਹਰ ਕੋਈ ਜਿਹੜਾ ਆ ਨੌਜਵਾਨ ਆ, ਉਹ ਵਿਦੇਸ਼ ਜਾਣ ਦਾ ਚਾਹਵਾਨ ਆ, ਪਰ ਵਿਦੇਸ਼ ਜਾਣ ਦੇ ਲਈ ਜੇਕਰ ਸਹੀ ਰਸਤਾ ਮਿਲ ਜਾਵੇ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਪਰ ਇਹ ਏਜੰਟ ਹੁੰਦੇ ਨੇ, ਟਰੈਵਲ ਏਜੰਟ ਹੁੰਦੇ ਨੇ, ਨੌਜਵਾਨਾਂ ਨੂੰ ਝਾਂਸਾ ਦੇ ਦਿੰਦੇ ਨੇ, ਵੱਡੇ ਸੁਪਨੇ ਦਿਖਾ ਦਿੰਦੇ ਨੇ, ਮੋਟਾ ਪੈਸਾ ਉਹਨਾਂ ਦੇ ਕੋਲੋਂ ਲੈ ਲੈਂਦੇ ਨੇ, ਪਰ ਵਿਦੇਸ਼ ਨਹੀਂ ਭੇਜਦੇ। ਤਾਂ ਨੌਜਵਾਨਾਂ ਦਾ ਪੈਸਾ ਵੀ ਡੁੱਬਦਾ ਤੇ ਵਿਦੇਸ਼ ਜਾਣ ਦੇ ਸੁਪਨੇ ਵੀ ਚਕਨਾਚੂਰ ਹੁੰਦੇ ਨੇ। ਤਾਂ ਅਜਿਹੇ